ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ ਪੰਜ ਤਰੀਕ ਨੂੰ ਇੱਕ ਅ, ਮੈਂ name due to security reasons ਨਹੀਂ ਡਿਸਕਲੋਜ਼ ਕਰਾਂਗੀ। ਬਠਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਿਰੌਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ from an unknown international number, ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੀਆਂ ਉਸ ਬੰਦੇ ਨੂੰ। ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ, ਉਹਨੇ ਆਪਣਾ ਨਾਂ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ, ਉਹਦੇ ਤੋਂ ਪੰਜਾਹ ਲੱਖ ਦੀ ਫਿਰੌਤੀ ਡਿਮਾਂਡ ਕੀਤੀ ਸੀ। ਸੋ ਉਹਦੇ ਬਿਹਾਫ ਤੇ ਅਸੀਂ F I R number ਇੱਕ ਸੌ ਤੇਤੀ ਡੇਟਡ ਛੇ ਨੌਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ ਔਰ ਬਾਹਠ ਬੀਐਨਐਸ, ਜਿਹੜੇ ਐਕਸਟੋਰਸ਼ਨ ਔਰ ਅ, ਪੰਜ ਸੌ ਗਿਆਰਾਂ ਆਈਪੀਸੀ ਦੇ ਇਕੁਇਵਲੈਂਟ ਹੈਗੇ, ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ, ਕਿਉਂਕਿ ਅ, ਜਿਹੜੀ ਕਾਲ ਸੀ ਉਸ ਏਰੀਆ 'ਚ ਆਈ ਸੀ। So after that, seeing the sensitivity of the crime, S P D ਨੇ ਕੇਸ ਨੂੰ ਸੁਪਰਵਾਈਜ਼ ਕੀਤਾ along with D S P D Rajesh Sharma, ਔਰ ਇੰਚਾਰਜ C I A to the team ਇਸ ਕੇਸ 'ਚ ਲੱਗੀ ਰਹੀ। ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ 'ਚ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ, resident of Moga, Ashok Kumar, resident of Moga। ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ Splendor with a number plate, ਔਰ ਇੱਕ ਪਿਸਤੌਲ ਦੇਸੀ ਬੱਤੀ ਬੋਰ ਬਰਾਮਦ ਹੋਈ ਹੈ along with two live rounds, ਔਰ ਇੱਕ ਮੋਬਾਈਲ ਬਰਾਮਦ ਹੋਇਆ ਹੈ। ਔਰ ਜਿਹੜੇ ਬਾਕੀ ਦੋ ਦੋਸ਼ੀ ਹੈ, ਉਹਨਾਂ ਦੇ ਨਾਂ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ। ਇਹ ਵੀ ਮੋਗੇ ਦੇ ਹੀ ਰਹਿਣ ਵਾਲੇ, ਚਾਰੋਂ ਹੀ ਮੋਗੇ ਦੇ ਰਹਿਣ ਵਾਲੇ। ਇਹਨਾਂ ਦੋਨਾਂ ਤੋਂ ਇੱਕ bike Bajaj Boxer red without number plate along with two mobiles recover ਹੋਈ ਹੈ। ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਇਹ ਪਤਾ ਲੱਗਿਆ ਹੈ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਅ, ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਇਹ ਵੀ ਮੋ- ਮੋਗੇ ਦਾ ਰਹਿਣ ਵਾਲਾ ਹੈ। ਅ, ਇਹ ਜਿਹੜਾ ਹੈਗਾ ਗੋਪੀ ਲਾਹੌਰੀਆ, ਇਹਨੇ ਬਠਿੰਡਾ 'ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ, ਇਹਨਾਂ ਦੇ ਕਹਿ- ਇਸ ਗੋਪੀ ਲਾਹੌਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਿਰੌਤੀ ਦਾ ਇਹਨਾਂ ਨੇ ਅ, ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ ਅ, ਸਾਡੇ ਜ਼ਿਲ੍ਹੇ 'ਚ ਆਏ ਸੀਗੇ। ਔਰ ਅ, ਜਿਹੜਾ ਗੋਪੀ ਲਾਹੌਰੀਆ ਹੈ, ਇਹ ਪਿਛਲੇ ਦੋ ਸਾਲਾਂ ਦੇ ਅਰਾਊਂਡ ਦੋ ਇਅਰਸ ਤੋਂ ਕੈਨੇਡਾ 'ਚ ਬੈਠਾ ਹੈ ਤੇ ਉੱਥੋਂ ਇਹ ਵੱਖ-ਵੱਖ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਜਾਂ ਇਸ ਤਰ੍ਹਾਂ ਦੇ ਨਾਮਵਰ ਲੋਕਾਂ ਤੋਂ ਫਿਰੌਤੀ ਦੀ ਕਾਲਸ ਕਰਦਾ ਆ ਰਿਹਾ ਹੈ। ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗੀ ਹੈ ਕਿ one of the four accused Sahil Sharma, ਇਹਨੇ ਅਰਾਊਂਡ April ਜਾਂ ਮਈ ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਅਹ, ਲਵਪ੍ਰੀਤ ਨਾਂ ਦੇ ਬੰਦਾ, ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ, ਗੋਪੀ ਲਾਹੌਰੀਆ ਦੇ ਕਹਿਣ ਤੇ ਇਹ ਦੋਨੋਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਪੈਂਦਾ ਲੁਧਿਆਣੇ 'ਚ, ਉੱਥੇ ਘਰ ਦੇ ਬਾਹਰ ਇੱਕ ਫਿਰੌਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ। ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ। ਤੇ ਹੁਣ ਅਸੀਂ ਇਹਨਾਂ ਨੂੰ ਅ, ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ 'ਚੋਂ ਕੋਈ ਹੋਰ ਵੀ ਪੁਰਾਣੇ ਕੇਸਸ ਟਰੇਸ ਹੁੰਦੇ ਆ, ਉਹਦੀ ਸਾਨੂੰ ਉਮੀਦ ਹੈ। ਔਰ ਅ, ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ, ਇਹਨਾਂ ਦੀ ਏਜ ਬ੍ਰੈਕਟ ਜੀ ਤੇਈ ਸਾਲ ਤੋਂ ਲੈ ਕੇ ਇਕੱਤੀ ਤੱਕ ਦਾ ਹੈਗਾ। ਸਾਹਿਲ ਤੇਈ ਸਾਲ ਦਾ ਹੈ, ਅਸ਼ੋਕ ਚੌਵੀ, ਮਨੀਸ਼ ਛੱਬੀ ਔਰ ਕੁਲਦੀਪ ਸਿੰਘ ਇਕੱਤੀ। ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ, ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਜਿਹੜਾ ਸਾਹਿਲ ਹੈ, ਇਹਦੇ ਤੇ ਨੌਂ ਅਪ੍ਰੈਲ ਚੌਵੀ ਚ ਅਸਲਾ ਐਕਟ ਦਾ ਪਰਚਾ ਮੋਗੇ ਚ ਦਰਜ ਹੈ ਔਰ ਅਸ਼ੋਕ ਕੁਮਾਰ, ਉਹਦੇ ਤੇ ਦੋ ਹਜ਼ਾਰ ਚੌਵੀ ਚ ਹੀ ਇੱਕ ਚੋਰੀ ਦਾ ਮੁਕੱਦਮਾ ਸਿਟੀ ਮੋਗਾ ਥਾਣੇ 'ਚ ਦਰਜ ਹੈ। ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ, ਜਿਹੜਾ ਬਾਹਰ ਬੈਠਾ ਹੈ, ਗੋਪੀ ਲਾਹੌਰੀਆ, ਇਹਦੇ ਤੇ ਹੁਣ ਤੱਕ ਅੱਠ ਮੁਕੱਦਮੇ ਪਹਿਲਾਂ ਦਰਜ ਹੈ, ਜਿਨ੍ਹਾਂ ਚੋਂ ਛੇ ਮੁਕੱਦਮੇ ਮੋਗਾ 'ਚ ਦਾਖ- ਅ, ਅ, ਦਰਜ ਹੋਏ ਹੈ, ਇੱਕ ਜਗਰਾਉਂ 'ਚ ਤੇ ਇੱਕ ਬਠਿੰਡਾ 'ਚ। ਔਰ ਇਹਨਾਂ ਅੱਠ ਪਰਚਿਆਂ 'ਚ ਛੇ ਮੁਕੱਦਮੇ ਅਸਲਾ ਐਕਟ ਔਰ ਇੱਕ ਪਰਚੇ 'ਚ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟੋਰਸ਼ਨ ਦੇ ਆਲਰੇਡੀ ਇਹਦੇ ਤੇ ਲੌਜਡ ਹੈ।
ਇਹ ਫਰੌਤੀ ਕਿੰਨੀ ਮੰਗੀ ਗਈ ਸੀ? ਜਿਹੜੇ ਆ ਵੈਪਨ ਨੇ, ਕੀ ਇਹਨਾਂ ਤੋਂ ਬਰਾਮਦ ਹੋਏ ਨੇ, ਕਿੰਨਾ ਕਿੰਨਾ ਤੋਂ ਬਰਾਮਦ ਹੋਏ?
ਫਰੌ- ਫਰੌਤੀ ਜੀ, ਜੋ ਸਾਨੂੰ ਮੁਦਈ ਨੇ ਦੱਸਿਆ ਦੱਸਿਆ ਪੰਜਾਹ ਲੱਖ ਦੀ ਫਰੌਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਅਹ, ਤੁਸੀਂ ਵੈਪਨ ਕਹਿ ਰਹੇ ਹੋ, ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ।
ਜਿਹੜੇ ਤੁਸੀਂ ਕਹਿ ਰਹੇ ਲਾਹੌਰੀ ਜਿਹੜੇ ਹੈਗੇ ਜੀ, ਉਹ ਗੈਂਗਸਟਰ ਟਾਈਪ ਹੈਗਾ ਜੀ?
ਦੇਖੋ ਜੀ, ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ, ਬਟ ਉਹਦੇ ਤੇ ਕਿਉਂਕਿ ਅੱਠ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਲੋਕਾਂ ਨੂੰ ਇੰਟੀਮੀਡੇਟ ਕਰਕੇ ਉਹਨਾਂ ਤੋਂ ਫਰੌਤੀ ਮੰਗਦਾ, so he is definitely wannabe gangster only.
ਮੋਗੇ ਮੋਗਾ ਦੀ ਤੇ ਇੱਥੇ ਦੂਰੀ ਬਹੁਤ ਹੈ ਜੀ, ਇਸ ਵਪਾਰੀ ਨੂੰ ਉਹਨਾਂ ਨੇ ਕਿਵੇਂ ਕਰ
ਦੇਖੋ ਜੀ, ਹੁਣ ਜਿਹੜਾ ਵਪਾਰੀ ਉਹ ਤਾਂ ਬਠਿੰਡੇ ਦਾ ਹੈ, ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ, ਬਟ ਮੋਗਾ ਕੋਈ I think adjoining he district ਹੈ, ਇੰਨਾ ਸਾਡੇ ਤੋਂ ਦੂਰ ਨਹੀਂ ਹੈ। ਬਟ ਯੈਸ, ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਖੁਲਾਸੇ ਪਤਾ ਲੱਗਣਗੇ ਕਿ why did they target him.
Madam, Gopi Lahoria ਬਾਹਰ ਹੈਗਾ, ਉਸ ਨੂੰ ਵੀ ਆਉਂਦੀ।
ਅਸੀਂ ਜੀ ਹਲੇ ਚੈੱਕ ਕਰਦੇ ਹਾਂ ਵੀ ਪਹਿਲਾਂ ਵੀ ਕੇਸਸ 'ਚ ਕੀ ਹੋਇਆ, ਅਦਰਵਾਈਜ਼ ਅਸੀਂ ਪੂਰਾ, because he is the main kingpin of this case, so definitely ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਸ ਪਰ ਲਾਅ, ਉਹ ਕਰਾਂਗੇ।
ਮੇਰੇ ਤੋਂ ਕਾਲ ਆਈ ਸੀ, ਗੋਪੀ ਲਾਹੌਰੀਆ ਦੀ ਸੀ ਜਾਂ ਕਿ ਇਹਨਾਂ ਦੀ ਆਪ ਕੀਤੀ ਜੋ ਇਹਨਾਂ ਦੇ ਗੁਰਗੇ ਤੇ?
ਜਿਹੜੀ ਜੀ ਸਾਨੂੰ ਕੰਪਲੇਂਟ ਆਈ ਹੈ, ਉਹ ਨੰਬਰ ਫੋਰਨ ਬੇਸ ਸੀਗਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀ ਲਾਹੌਰੀਆ ਬੋਲ ਰਿਹਾ ਤੇ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕੀਤਾ ਸੀ। ਤੇ ਇਹ ਜਿਹੜੇ ਮੁੰਡੇ ਆ, ਉਹਨੇ ਹੀ ਐਸ ਪਰ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਨੇ ਹੀ ਇਹਨਾਂ ਨੂੰ ਭੇਜਿਆ ਸੀਗਾ।
ਇੰਟਰਨੈਟ ਕਾਲ ਜਾਂ WhatsApp ਕਾਲ?
ਦੇਖੋ ਜੀ, ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ, but yes, it is not a regular call.
ਤੇ ਹੁਣ ਗੋਪੀ ਲਾਹੌਰੀਆ ਹੈ ਕਿੱਥੇ ਬੈਠਾ, ਕੈਨੇਡਾ ਜਾਂ ਕਿੱਥੇ?
ਹੁਣ ਤੱਕ ਤਾਂ ਜੀ ਜੋ ਇਹਨਾਂ ਤੋਂ ਵੀ ਪਤਾ ਲੱਗ ਰਿਹਾ ਹੈ ਕਿ ਉਹ ਕੈਨੇਡਾ ਬੈਠਾ ਹੈ, but I can confirm it because internationally ਇਹ ਕਈ ਤਰ੍ਹਾਂ ਦੀ ਐਪਸ ਯੂਜ਼ ਕਰਕੇ ਵੀ ਆਪਣੀ ਲੋਕੇਸ਼ਨ ਮਤਲਬ ਹੁਡਵਿੰਕ ਕਰਦੇ ਆ।
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਜੀ, ਫਰੌਤੀ ਲੈਣ ਆਏ ਤੁਹਾਡੇ ਗ੍ਰਿਫਤ ਚ ਆ ਗਏ ਜਾਂ ਕੋਈ ਹੋਰ ਟੈਕਨੀਕਲ ਸਿਸਟਮ ਨਾਲ ਇਹਨਾਂ ਨੂੰ ਫੜਿਆ?
ਜੀ, ਮੇਰਾ I think ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਯੈਸ, ਫਿਰੌਤੀ ਲੈਣ ਹੀ ਆਏ ਸੀ। ਬਾਕੀ ਮੈਂ ਜ਼ਿਆਦਾ ਇਹ ਡਿਟੇਲ ਹਲੇ ਇਸ ਸਟੇਜ ਤੇ ਨਹੀਂ ਰਿਵੀਲ ਕਰਨਾ ਚਾਹਾਂਗੀ।
ਵਪਾਰੀ ਡਾਕਟਰ ਕੀ?
ਜੀ, ਉਹਨਾਂ ਦੀ ਅਹ, ਉਹਨਾਂ ਨੇ ਆਪਣੀ ਐਨੋਨਿਮਿਟੀ ਸਾਨੂੰ ਰਿਕੁਐਸਟ ਕੀਤੀ ਸੀਗੀ, ਇਸ ਕਰਕੇ ਵਪਾਰੀ, but he is a businessman ਤੇ ਮੈਂ ਹੋਰ ਨਹੀਂ ਰਿਵੀਲ ਕਰ ਸਕਦੀ ਔਨ his request.
ਤੋਂ ਬਾਅਦ ਟਾਈਮ ਤੇ ਤਲਵੰਡੀ ਸਾਬੋ ਦੇ ਡਾਕਟਰ ਨੂੰ ਵੀ ਫਰੌਤੀ ਮੰਗੀ ਗਈ ਹੈ।
ਮੈਂ ਜੀ ਕਮਿਟ ਨਹੀਂ ਕਰਾਂਗੀ, but he is a businessman.
ਇਹ ਕਾਲ ਇੱਕੋ ਇੱਕੋ ਵਾਰੀ ਆਈ ਸੀ ਮੈਮ ਕਿ ਵਾਰ-ਵਾਰ ਆਈ ਸੀ?
ਨਹੀਂ ਜੀ, ਇੱਕ ਤੋਂ ਜ਼ਿਆਦਾ ਵਾਰ ਆਈ।
ਕਾਲ ਤਲਵੰਡੀ ਗਏ ਹੋਏ ਸੀ, ਉੱਥੋਂ ਹੀ ਕਾਲ?
ਜੀ, ਉਹ ਤਲਵੰਡੀ ਬਿਜ਼ਨਸ ਕਰਦੇ, ਮੈਂ ਇੰਨਾ ਹੀ ਰਿਵੀਲ ਕਰਾਂਗੀ।
ਸਾਹਿਲ ਦੇ ਅਸਲ ਤੇ ਜ਼ਮਾਨਤ ਤੇ ਸੀਗੇ ਕੇਸ ਸੀ ਕਿ ਘੋੜੇ ਸੀ ਜੀ, ਜਿਹੜੇ ਮੌਕੇ ਦਰਜ ਹੋਏ?
ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ, ਬਟ ਉਹਦੇ ਤੇ ਪਰਚਾ ਜ਼ਰੂਰ ਦਰਜ ਹੈ।
ਪਿਛਲੇ ਸਮੇਂ ਦੀ ਗੱਲ ਕਰੀਏ, ਤਲਵੰਡੀ ਹੱਬ ਬਣਿਆ ਹੈ ਕ੍ਰਾਈਮ ਨੂੰ ਲੈ ਕੇ, ਜਿਸ ਤਰ੍ਹਾਂ ਤੁਸੀਂ ਉਹਨੇ ਕਾਲ ਦੀ ਗੱਲ ਕਰ ਰਹੇ ਹੋ ਜਾਂ ਕ੍ਰਾਈਮ ਦੀ ਗੱਲ ਕਰੀਏ, ਕੋਈ ਉੱਥੋਂ ਬੰਦਾ ਜੁੜਿਆ ਹੈ ਇਹਨਾਂ ਨਾਲ ਜਾਂ ਕੋਈ ਗੱਲ ਸਾਹਮਣੇ ਆਈ?
ਹੁਣ ਤੱਕ ਦੀ ਤਫਤੀਸ਼ 'ਚ ਤਾਂ ਜੀ ਤਲਵੰਡੀ ਦਾ ਕੋਈ ਨਹੀਂ ਮਿਲ- ਮਿਲਿਆ, ਚਾਰੋਂ ਹੀ ਮੋਗੇ ਦੇ ਹੈਗੇ। ਬਾਕੀ ਜੇ ਕਿਸੇ ਦਾ ਰੋਲ ਆਉਂਦਾ ਤਾਂ ਵੀਲ ਟੇਕ ਐਕਸ਼ਨ ਔਨ।